ਤੇ ਸੰਗਤ ਜੀ, ਆਹ ਜਿਹੜਾ ਤੁਸੀਂ ਬੋਹੜ ਦਾ ਦਰਖਤ ਦੇਖ ਰਹੇ ਹੋ, ਇਹ ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦੁਆਰਾ ਲਾਇਆ ਗਿਆ ਹੈ। ਆਹ ਦੇਖੋ ਜੀ, ਬੋਰਡ ਤੇ ਲਿਖਿਆ ਹੈ। ਤੇ ਸੰਗਤ ਜੀ, ਜਿਹੜਾ ਤੁਹਾਨੂੰ ਬੋਹੜ ਦਾ ਦਰਖਤ ਦਿਖਾਇਆ ਸੀ, ਜੋ ਕਿ ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦੁਆਰਾ ਲਾਇਆ ਗਿਆ ਸੀ, ਤੇ ਆਹ ਦੇਖ ਸਕਦੇ ਹੋ, ਜਿਹੜਾ ਬੋਹੜ ਜਿਹੜਾ ਆ, ਉਹੀ ਫੈਲਿਆ ਹੋਇਆ ਆ। ਤੇ ਇੱਕ ਹੋਰ ਅੱਗੇ ਗੁਰਦੁਆਰਾ ਸਾਹਿਬ ਆ, ਉੱਥੋਂ ਤੱਕ ਇਹ ਬੋਹੜ ਫੈਲਿਆ ਹੋਇਆ ਆ। ਘੱਟ ਤੋਂ ਘੱਟ 1 ਕਿਲੋਮੀਟਰ, 1 ਕਿਲੋਮੀਟਰ ਤੋਂ ਜ਼ਿਆਦਾ ਹੀ ਲਾ ਲਓ, ਇਹ ਜਿਹੜਾ ਬੋਹੜ ਆ, ਬੋਹੜ ਦਾ ਜਿਹੜਾ ਰੁੱਖ ਆ, ਇਹ ਫੈਲਿਆ ਹੋਇਆ ਆ। ਆਹ ਦੇਖ ਸਕਦੇ ਹੋ। ਬਾਕੀ ਤੁਹਾਨੂੰ ਇੱਕ ਵਾਰੀ ਪੂਰਾ ਦਿਖਾ ਦਈਏ ਜਿਹੜਾ ਇਹ ਮੰਦਿਰ ਦੇ ਵਿੱਚ ਲੱਗਾ ਹੋਇਆ ਆ ਬੋਹੜ ਦਾ ਰੁੱਖ, ਇੱਕ ਵਾਰੀ ਸਾਰਾ ਵਿਖਾ ਦਈਏ ਤੁਹਾਨੂੰ ਵੀਡੀਓ ਦੇ ਵਿੱਚ। ਤੇ ਹਾਂਜੀ, ਹੁਣ ਆਪਾਂ ਤੁਰਨ ਲੱਗੇ ਹਾਂ ਜੀ। ਤੇ ਆਹ ਰਸਤੇ ਦੇ ਵਿੱਚ ਬਾਬਾ ਰੋਡਾ ਜੀ ਦਾ ਸਥਾਨ, ਇੱਥੋਂ ਦਾ ਵੀ ਅਸੀਂ ਵਲੋਗ ਬਣਾਇਆ ਹੋਇਆ ਹੈ। ਜਿਨ੍ਹਾਂ ਨੇ ਨਹੀਂ ਦੇਖਿਆ, ਉਹ ਸਾਡੇ ਚੈਨਲ ਤੇ ਜਾ ਕੇ ਜ਼ਰੂਰ ਦੇਖ ਸਕਦਾ ਆ। ਬਹੁਤ ਵਿਸਥਾਰਪੂਰਵਕ ਅਸੀਂ ਇੱਥੋਂ ਦਾ ਵਲੋਗ ਬਣਾਇਆ ਆ। ਹਾਂਜੀ ਤੇ ਮਿੱਤਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਸਾਰਿਆਂ ਦੇ? ਕਿਵੇਂ ਹੋ ਸਾਰੇ? ਵਧੀਆ ਹੋ? ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਹੈਗਾ ਆ। ਬਾਕੀ ਤੁਹਾਨੂੰ ਸਾਰੀ ਡਿਟੇਲ ਇਹ ਵਲੋਗ ਦੇ ਵਿੱਚ ਦੱਸਾਂਗੇ। ਇਹ ਵਲੋਗ ਤੇ ਤੁਹਾਨੂੰ ਸਾਰੇ ਗੁਰਦੁਆਰੇ ਦਾ ਅਸੀਂ ਇਤਿਹਾਸ ਦੱਸਾਂਗੇ ਕਿ ਗੁਰਦੁਆਰੇ ਦਾ ਇਤਿਹਾਸ ਕੀ ਆ। ਤੇ ਬਾਕੀ ਹੁਣ ਆ ਚੁੱਕੇ ਹੋਏ ਆ ਆਪਾਂ, ਪਾਰਕਿੰਗ 'ਚ ਹੈਗੇ ਆ ਇਸ ਟਾਈਮ। ਤੇ ਆ ਨਾਲ ਮੇਰਾ ਭਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਸਾਰੇ? ਤੁਹਾਨੂੰ ਵੀ ਲੱਗਦਾ ਹੋਣਾ ਕਿੰਨਾ ਚਿਰ ਹੋਇਆ ਵਲੋਗ ਨਹੀਂ ਪਾ ਰਹੇ ਆਪਾਂ। ਤੇ ਗਾਇਸ, ਥੋੜਾ ਚਿਰ ਸਾਡਾ ਟਾਈਮ ਨਹੀਂ ਲੱਗਾ, ਵਲੋਗ ਇਸ ਕਰਕੇ ਨਹੀਂ ਆ ਰਿਹਾ ਸੀ। ਹੁਣ ਤੋਂ ਆਪਾਂ ਵਲੋਗ ਪਾਣੇ ਸ਼ੁਰੂ ਕਰ ਦਾਂਗੇ।
ਹਾਂਜੀ, ਚਲੋ ਆ ਜਾਓ, ਤੁਹਾਨੂੰ ਦਰਸ਼ਨ ਕਰਾਈਏ ਫਿਰ।
ਚਲੋ ਜੀ।
ਤੇ ਸੰਗਤ ਜੀ, ਆਹ ਹੈਗੀ ਜੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ। ਆਹ ਸਾਹਮਣੇ ਦੇਖ ਸਕਦੇ ਹੋ, ਆਹ ਸਾਰੀ ਪਾਰਕਿੰਗ ਆ। ਤੇ ਬਾਕੀ ਆਪਾਂ ਇੱਧਰਲੀ ਸਾਈਡ ਆਪਣੀ ਗੱਡੀ ਪਾਰਕ ਕਰ ਲਈ ਆ। ਤੇ ਆ ਇੱਧਰੋਂ ਐਂਟਰੀ ਸਾਹਮਣੇ ਅੰਦਰ ਆਉਣ ਦੀ। ਤੇ ਆਹ ਸਾਰੀ ਪਾਰਕਿੰਗ ਦੇਖ ਸਕਦੇ ਹੋ, ਵਾਧੂ ਜਗ੍ਹਾ ਆ। ਚਲੋ ਕਰਦੇ ਹਾਂ ਦਰਸ਼ਨ ਹੁਣ। ਤੇ ਸਾਹਮਣੇ ਤੁਸੀਂ ਜਿਹੜਾ ਗੁਰਦੁਆਰਾ ਦੇਖ ਰਹੇ ਹੋ, ਇਤਿਹਾਸਿਕ ਗੁਰਦੁਆਰਾ ਹੈ ਇੱਥੋਂ ਦਾ। ਥੋੜ੍ਹੇ ਦਿਨ ਹੋ ਗਏ, ਇੱਕ ਮਹੀਨਾ ਪਹਿਲਾਂ ਇੱਥੇ ਮੇਲਾ ਚੱਲ ਰਿਹਾ ਸੀ ਤੇ ਹਰ ਸਾਲ ਇੱਥੇ ਮੇਲਾ ਜਿਹੜਾ ਆ ਧੂਮ-ਧਾਮ ਨਾਲ ਮਨਾਇਆ ਜਾਂਦਾ ਆ। ਤੇ ਇੱਧਰ ਮੰਦਿਰ ਵੀ ਨੇ, ਸ਼ਨੀ ਮੰਦਿਰ ਆ। ਸਾਹਮਣੇ ਤੁਸੀਂ ਮੰਦਿਰ ਦੇਖ ਸਕਦੇ ਹੋ ਸ਼੍ਰੀ ਚੰਦ ਜੀ ਦਾ, ਬਾਬਾ ਸ਼੍ਰੀ ਚੰਦ ਜੀ ਦਾ ਮੰਦਿਰ। ਚਲੋ ਕਰਦੇ ਹਾਂ ਦਰਸ਼ਨ ਹੁਣ। ਤੇ ਹੁਣ ਸੰਗਤ ਜੀ, ਅਸੀਂ ਥਾਂ ਤੇ ਜਾ ਕੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਨਾਲ ਦੀ ਨਾਲ ਹੀ। ਤੇ ਹੁਣ ਅਸੀਂ ਸੰਗਤ ਜੀ ਉਸ ਥਾਂ ਤੇ ਪਹੁੰਚ ਚੁੱਕੇ ਹਾਂ ਜਿੱਥੇ ਕਿ ਤੁਹਾਨੂੰ ਦਰਸ਼ਨ ਕਰਾਉਣੇ ਸੀ, ਜਿੱਥੇ ਕਿ ਬੋਹੜ ਦਾ ਰੁੱਖ 1 ਕਿਲੋਮੀਟਰ ਦੂਰ ਜਿਹੜਾ ਆ ਪਹੁੰਚਿਆ ਹੋਇਆ ਆ। ਤੇ ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਅਸੀਂ ਉੱਥੇ ਹੀ ਪਹੁੰਚੇ ਹੋਏ ਹਾਂ ਇਸ ਟਾਈਮ। ਤੇ ਆਹ ਗਊਸ਼ਾਲਾ ਕਹਿ ਲਓ।
ਤੇ ਆਹ ਉਹੀ ਸਥਾਨ ਜੇ ਜਿੱਥੇ ਕਿ ਬੋਹੜ ਦੀਆਂ ਜੜ੍ਹਾਂ ਦੂਰ ਤੱਕ ਫੈਲੀਆਂ ਹੋਈਆਂ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਇੱਥੇ ਗੁਰਦੁਆਰੇ ਦਾ ਨਿਰਮਾਣ ਕਰਾਇਆ ਆ ਤੇ ਇੱਥੇ ਕੰਸਟਰਕਸ਼ਨ ਚੱਲ ਰਹੀ ਹੈ ਬਾਕੀ ਗੁਰਦੁਆਰਾ ਸਾਹਿਬ ਦੀ। ਤੇ ਬਾਕੀ ਇੱਥੇ ਦੇਖ ਸਕਦੇ ਹੋ ਬਹੁਤ ਹਰਿਆਲੀ ਆ ਤੇ ਉਹੀ ਜਿਹੜਾ ਬੋਹੜ ਦਾ ਰੁੱਖ ਆ, ਉਹੀ ਫੈਲਿਆ ਹੋਇਆ ਆ। ਤੇ ਅਸੀਂ ਵੀ ਹੁਣ ਕਰਾਂਗੇ ਦਰਸ਼ਨ ਇੱਥੋਂ ਦੇ। ਤੇ ਕਹਿ ਲਓ ਇਹ ਇੱਕ ਹਿਸਾਬ ਦਾ ਚਮਤਕਾਰ ਹੀ ਆ। ਤੇ ਇਹਨੂੰ ਤੁਸੀਂ ਚਮਤਕਾਰ ਤੋਂ ਘੱਟ ਤੁਸੀਂ ਕਹਿ ਨਹੀਂ ਸਕਦੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਿਸ਼ਾਲ ਭਾਗ ਦੇ ਵਿੱਚ ਜਿਹੜਾ ਇਹ ਰੁੱਖ ਫੈਲਿਆ ਹੋਇਆ ਆ। ਤੇ ਆ ਬਾਕੀ ਜਿਹੜੀ ਆ ਤੁਹਾਨੂੰ ਇੱਥੇ ਜਿਹੜੀ ਆ ਜਗ੍ਹਾ ਦੇਖ ਸਕਦੇ ਹੋ। ਹਾਂਜੀ। ਇੱਥੇ ਸਾਰੇ ਕਿਤੇ ਅਸੀਂ ਤੁਹਾਨੂੰ ਚਾਨਣਾ ਪਾ ਦਿੰਦੇ ਹਾਂ ਇੱਕ ਵਾਰੀ। ਤੇ ਆਹ ਦੇਖੋ ਜੀ, ਆਹ ਜੜ੍ਹਾਂ ਹੀ ਬਣਾਈਆਂ ਜਾ ਰਹੀਆਂ ਨੇ। ਆਹ ਤੁਸੀਂ ਜਿਹੜੇ ਥੈਲੀਆਂ 'ਚ ਮਿੱਟੀ ਪਾਈ ਹੋਈ ਆ ਇਹਨਾਂ ਨੇ, ਤਾਂ ਜੋ ਕਿ ਜੜ੍ਹਾਂ ਵਧਣ। ਤੇ ਸੰਗਤ ਜੀ, ਆਹ ਚਮਤਕਾਰ ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਸੰਗਤ ਜੀ, ਤੁਸੀਂ ਆਪਣੀਆਂ ਅੱਖਾਂ ਨਾਲ ਇਸ ਪਵਿੱਤਰ ਬਰਗਦ ਦੇ ਬੋਹੜ ਦੇ ਰੁੱਖ ਦੇ ਤੁਸੀਂ ਦਰਸ਼ਨ ਕਰ ਹੀ ਲਏ ਆ। ਤੇ ਜਿਹੜਾ ਇਹ ਪਵਿੱਤਰ ਬੋਹੜ ਦਾ ਰੁੱਖ ਹੈ, ਇਹ ਹਜੇ ਵੀ ਪੂਰੀ ਗਤੀਸ਼ੀਲਤਾ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ। ਇਹ ਬਾਬਾ ਸ਼੍ਰੀ ਚੰਦ ਜੀ ਦੇ ਚਮਤਕਾਰ ਆ, ਕਿਉਂਕਿ ਇਹ ਰੁੱਖ, ਪਵਿੱਤਰ ਰੁੱਖ ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦੁਆਰਾ ਲਾਇਆ ਗਿਆ ਹੈ ਤੇ ਤੁਸੀਂ ਇਹਦਾ ਫੈਲਾਵ ਦੇਖ ਸਕਦੇ ਹੋ। ਤੇ ਬਾਕੀ ਸੰਗਤ ਜੀ, ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਇੱਕ ਵਾਰੀ ਤੁਹਾਨੂੰ ਸਾਰਾ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਤੇ ਲਾਗੇ ਹੀ ਪੈਲੀਆਂ ਨੇ। ਤੇ ਬਾਕੀ ਦੇਖੋ, ਆਹ ਜੜ੍ਹਾਂ ਦੇਖੋ ਤੁਸੀਂ, ਜ਼ਮੀਨ ਦੇ ਅੰਦਰ ਤੱਕ ਬਹੁਤ ਡੂੰਘੀਆਂ ਫੈਲੀਆਂ ਨੇ ਤੇ ਜ਼ਮੀਨ ਦੇ ਬਾਹਰ ਤੱਕ ਆਈਆਂ ਨੇ। ਤੇ ਲਾਗੇ ਹੀ ਆਹ ਤੁਸੀਂ ਜਿਹੜੀ ਸਾਹਮਣੇ ਦੀਵਾਰ ਦੇਖ ਰਹੇ ਹੋ, ਇਸ ਪਾਰ ਪੈਲੀ ਆ, ਉਸ ਪੈਲੀ ਨੂੰ ਵੀ ਜਿਹੜਾ ਇਹ ਪਵਿੱਤਰ ਰੁੱਖ ਆ ਜਾ ਰਿਹਾ ਹੈ।
ਤੇ ਬਾਕੀ ਸੰਗਤ ਜੀ, ਤੁਸੀਂ ਬੋਹੜ ਦੇਖ ਹੀ ਸਕਦੇ ਹੋ ਕਿੰਨੇ ਵੱਡੇ ਏਰੀਏ ਦੇ ਵਿੱਚ ਫੈਲਿਆ ਹੋਇਆ ਆ। ਤੇ ਜਿਹੜੀਆਂ ਵੀ ਤੋਂ ਆਹ ਬੋਹੜ ਦੇ ਰੁੱਖ 'ਚੋਂ ਜਿਹੜੀਆਂ ਜੜ੍ਹਾਂ ਥੱਲੇ ਲਮਕਦੀਆਂ ਨੇ, ਆਹ ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਬੋਰਿਆਂ 'ਚ ਮਿੱਟੀ ਰੱਖੀ ਹੋਈ ਆ ਭਰ ਕੇ, ਤੇ ਉਹ ਫਿਰ ਬੋਰਿਆਂ ਦੇ ਵਿੱਚ ਉਹ ਜੜ੍ਹ ਗੱਡ ਦਿੱਤੀ ਜਾਂਦੀ ਹੈ। ਤੇ ਆਹ ਦੇਖ ਸਕਦੇ ਹੋ, ਤੇ ਇਸ ਤਰ੍ਹਾਂ ਹੀ ਇਹ ਫੈਲੀ ਜਾ ਰਿਹਾ ਜੀ। ਆਹ ਦੇਖੋ ਜੀ, ਆਹ ਜੜ੍ਹ ਨੂੰ ਮਿੱਟੀ ਲਾ ਦਿੰਦੇ ਆ ਤੇ ਫਿਰ ਇੱਥੋਂ ਹੀ ਇੱਕ ਹਿਸਾਬ ਦਾ ਇੱਕ ਰੁੱਖ ਸਟਾਰਟ ਹੋ ਜਾਂਦਾ ਹੈ। ਆਹ ਦੇਖੋ ਜੀ। ਆਹ ਦੇਖੋ ਜੀ, ਮਤਲਬ ਬਹੁਤ ਹੀ ਵੱਡੇ ਭਾਗ ਦੇ ਵਿੱਚ ਇਹ ਜਿਹੜਾ ਬੋਹੜ ਦਾ ਰੁੱਖ ਹੈ ਜੀ, ਫੈਲਿਆ ਹੋਇਆ ਆ। ਆਹ ਦੇਖੋ ਜੀ। ਆਹ ਦੇਖੋ ਜੀ, ਦੇਖ ਸਕਦੇ ਹੋ ਜੀ, ਆਹ ਮਿੱਟੀ ਭਰੀ ਹੋਈ ਆ ਲਿਫਾਫੇ ਦੇ ਵਿੱਚ, ਤੇ ਆਹ ਬੋਰਿਆਂ ਦੇ ਵਿੱਚ ਵੀ ਮਿੱਟੀ ਭਰੀ ਹੋਈ ਆ, ਤਾਂ ਜੋ ਕਿ ਜੜ੍ਹ ਸੰਪੂਰਨ ਤਰੀਕੇ ਨਾਲ ਨਿਕਲ ਜਾਵੇ ਤੇ ਜਿਹੜਾ ਇਹ ਰੁੱਖ ਇਸ ਤਰ੍ਹਾਂ ਹੀ ਫੈਲਦਾ ਰਹੇਗਾ। ਜੇ ਸੰਗਤ ਜੀ ਤੁਹਾਨੂੰ ਇੱਥੋਂ ਦਾ ਇਤਿਹਾਸ ਵਧੀਆ ਲੱਗਿਆ ਆ ਤੇ ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਕਰਨਾ ਤੇ ਸਾਡੇ ਚੈਨਲ Twins Ambarsariye ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਇਸ ਤਰ੍ਹਾਂ ਦੀ ਹੀ ਵਧੀਆ ਤੇ ਇਤਿਹਾਸਿਕ ਵੀਡੀਓ ਸਾਡੇ ਚੈਨਲ 'ਤੇ ਆਉਂਦੀਆਂ ਰਹਿਣਗੀਆਂ। ਧੰਨਵਾਦ।